ਅੱਗੇ ਵਧਾਂਗੇ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਫਾਇਰਿੰਗ ਹੋਈ ਹੈ। ਇੱਕ ਵਪਾਰੀ ਦੇ ਘਰ ਤੇ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਫਾਇਰਿੰਗ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਮਾਮਲਾ ਚੰਡੀਗੜ੍ਹ ਦੇ ਸੈਕਟਰ ਅਠੱਤੀ ਦਾ ਹੈ, ਜਿੱਥੇ ਫਾਇਰਿੰਗ ਹੋਈ ਹੈ। ਇੱਕ ਵਪਾਰੀ ਦੇ ਘਰ ਦੇ ਉੱਤੇ ਕੁਝ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਫਾਇਰਿੰਗ ਤੋਂ ਬਾਅਦ ਮੌਕੇ ਤੋਂ ਮੁਲਜ਼ਮ ਫਰਾਰ ਹੋ ਗਏ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਫਾਇਰਿੰਗ ਹੋਈ ਹੈ। ਇੱਕ ਵਪਾਰੀ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤਿਆਂ ਦੇ ਵੱਲੋਂ ਵਪਾਰੀ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ ਤੇ ਫਾਇਰਿੰਗ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਏ ਨੇ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ, ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਇਹ ਘਟਨਾ ਵਾਪਰੀ ਹੈ। ਫਾਇਰਿੰਗ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਏ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਇੱਕ ਵਪਾਰੀ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਫਾਇਰਿੰਗ ਅਣਪਛਾਤਿਆਂ ਦੇ ਵੱਲੋਂ ਕੀਤੀ ਗਈ। ਫਾਇਰਿੰਗ ਤੋਂ ਬਾਅਦ ਅਣਪਛਾਤੇ ਮੁਲਜ਼ਮ ਫਰਾਰ ਹੋ ਗਏ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੀਆਂ ਨੇ, ਜਿੱਥੇ ਫਾਇਰਿੰਗ ਹੋਈ ਹੈ। ਵਪਾਰੀ ਦਾ ਘਰ ਦੱਸਿਆ ਜਾ ਰਿਹਾ ਹੈ, ਜਿੱਥੇ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਖੋਲ ਵੀ ਬਰਾਮਦ ਹੋਏ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੈਕਟਰ ਅਠੱਤੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਅਣਪਛਾਤਿਆਂ ਦੇ ਵੱਲੋਂ ਇੱਕ ਵਪਾਰੀ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ। ਤਾਂ ਇਸ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਫਾਇਰਿੰਗ ਦੀ ਘਟਨਾ ਵਾਪਰੀ ਹੈ। ਪੁਲਿਸ ਮੌਕੇ ਤੇ ਮੌਜੂਦ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਫਾਇਰਿੰਗ ਕਰਨ ਤੋਂ ਬਾਅਦ ਅਣਪਛਾਤੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਫਾਇਰਿੰਗ ਦੀ ਘਟਨਾ ਹੋਈ ਹੈ। ਅਣਪਛਾਤਿਆਂ ਦੇ ਵੱਲੋਂ ਵਪਾਰੀ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ ਤੇ ਫਾਇਰਿੰਗ ਕਰਨ ਤੋਂ ਬਾਅਦ ਜੋ ਮੁਲਜ਼ਮ ਨੇ ਉਹ ਫਰਾਰ ਹੋ ਗਏ ਨੇ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੈਕਟਰ ਅਠੱਤੀ ਦੀ ਇਹ ਘਟਨਾ ਹੈ। ਫਾਇਰਿੰਗ ਕਰਨ ਤੋਂ ਬਾਅਦ ਮੁਲਜ਼ਮ ਫਰਾਰ ਹੋ ਚੁੱਕੇ ਨੇ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਅਣਪਛਾਤਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਇਸੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤਿਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਮੌਕੇ ਤੇ ਪੁਲਿਸ ਵੀ ਮੌਜੂਦ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਵੀ ਘਰ ਦੇ ਬਾਹਰ ਮੌਜੂਦ ਨੇ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਤਾਂ ਵਪਾਰੀ ਦਾ ਘਰ ਦੱਸਿਆ ਜਾ ਰਿਹਾ ਹੈ ਜਿਸ ਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤਿਆਂ ਦੇ ਵੱਲੋਂ ਇਸ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਸੈਕਟਰ ਅਠੱਤੀ ਦਾ ਇਹ ਮਾਮਲਾ ਹੈ, ਜਿੱਥੇ ਵਪਾਰੀ ਦੇ ਘਰ ਦੇ ਉੱਤੇ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਖਾਲੀ ਖੋਲ ਵੀ ਬਰਾਮਦ ਹੋਇਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮੌਕੇ ਤੇ ਪੁਲਿਸ ਮੌਜੂਦ ਹੈ ਤੇ ਫਾਇਰਿੰਗ ਤੋਂ ਬਾਅਦ ਅਣਪਛਾਤੇ ਜੋ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਉਹ ਫਰਾਰ ਹੋ ਚੁੱਕੇ ਨੇ। ਤਾਂ ਇੱਕ ਵਪਾਰੀ ਦੇ ਘਰ ਤੇ ਅਣਪਛਾਤਿਆਂ ਦੇ ਵੱਲੋਂ ਜੋ ਫਾਇਰਿੰਗ ਦੀ ਘਟਨਾ ਹੈ, ਉਸ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਵਪਾਰੀ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ, ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਤਾਂ ਫਾਇਰਿੰਗ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਖਾਲੀ ਖੋਲ ਵੀ ਬਰਾਮਦ ਹੋਇਆ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਵਪਾਰੀ ਦਾ ਘਰ ਹੈ, ਜਿੱਥੇ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਫਾਇਰਿੰਗ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਅਣਪਛਾਤਿਆਂ ਦੇ ਵੱਲੋਂ ਇਸ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਵੀ ਫਾਇਰਿੰਗ ਦੀ ਘਟਨਾ ਤੋਂ ਬਾਅਦ ਮੌਕੇ ਤੇ ਮੌਜੂਦ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਮੇਰੇ ਸਹਿਯੋਗੀ ਕਮਲ ਲਾਈਵ ਜੁੜ ਚੁੱਕੇ ਨੇ। ਤਾਂ ਜੀ ਕਮਲ, ਤਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਫਾਇਰਿੰਗ ਦੀ ਵਾਰਦਾਤ ਹੋਈ ਹੈ, ਇਸ ਮਾਮਲੇ ਦੇ ਵਿੱਚ ਹੋਰ ਕੀ ਤਾਜ਼ਾ ਜਾਣਕਾਰੀ ਹੈ?
ਆ ਬਿਲਕੁਲ ਜੋਤੀ, ਦੇਖੋ ਖਾਸ ਤੌਰ ਤੇ ਚੰਡੀਗੜ੍ਹ ਦੇ ਸੈਕਟਰ ਅਠੱਤੀ ਦਾ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਜਿੱਥੇ ਕਹਿ ਸਕਦੇ ਆ ਸਵੇਰੇ ਤਕਰੀਬਨ ਤਿੰਨ ਚਾਰ ਵਜੇ ਦੇ ਆਸ-ਪਾਸ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਆਉਂਦੇ ਨੇ, ਨਕਾਬਪੋਸ਼ ਵਿਅਕਤੀ ਆਉਂਦੇ ਨੇ, ਉਹਨਾਂ ਵੱਲੋਂ ਜਿਹੜੇ ਕਿ ਇੱਕ ਘਰ ਦੇ ਉੱਪਰ ਜਿਹੜੇ ਇਹ ਕਹਿ ਸਕਦੇ ਛੇ ਤੋਂ ਸੱਤ ਰਾਊਂਡ ਜਿਹੜੇ ਫਾਇਰ ਨੇ ਉਹ ਕੀਤੇ ਜਾਂਦੇ ਨੇ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਦਿਖਾ ਰਹੇ ਆ ਕਿ ਇਹ ਅਠੱਤੀ ਸੀ ਦਾ ਜਿਹੜਾ ਕੀ ਘਰ ਹੈ, ਜਿਨ੍ਹਾਂ ਜੋ ਕਹਿ ਸਕਦੇ ਮਨਜੀਤ ਸਿੰਘ ਹੋਰਾਂ ਦਾ ਘਰ ਹੈ, ਇਹਨਾਂ ਦਾ ਮੋਹਾਲੀ ਦੇ ਵਿੱਚ ਹੋਟਲ ਵੀ ਹੈ। ਇਹ ਇੱਕ ਬਿਲਡਰ ਨੇ ਜੋ ਜਾਣਕਾਰੀਆਂ ਹੁਣ ਤੱਕ ਆ ਰਹੀਆਂ ਨੇ ਅਤੇ ਇਹਨਾਂ ਦੇ ਘਰ ਦੇ ਬਾਹਰ ਜਿਹੜੀਆਂ ਕਹਿ ਸਕਦੇ ਆ ਦੇਰ ਰਾਤ ਜਿਹੜੀਆਂ ਤੜਕ ਸਵੇਰ ਕਹਿ ਸਕਦੇ ਆ, ਕਿਉਂਕਿ ਚਾਰ ਵਜੇ ਦਾ ਤਿੰਨ ਚਾਰ ਵਜੇ ਦੇ ਆਸ-ਪਾਸ ਦਾ ਸਮਾਂ ਸੀਗਾ, ਉਸ ਸਮੇਂ ਦੋ ਵਿਅਕਤੀ ਜਿਹੜੇ ਕਹਿ ਸਕਦੇ ਇੱਥੇ ਆਉਂਦੇ ਨੇ, ਉਹਨਾਂ ਵੱਲੋਂ ਜਿਹੜੇ ਕਿ ਰਾਊਂਡ ਫਾਇਰ ਕੀਤੇ ਜਾਂਦੇ ਨੇ। ਚਾਰ ਰਾਊਂਡ ਜਿਹੜੇ ਇਸ ਜਗ੍ਹਾ ਦੇ ਉੱਪਰ ਦਿਖਾਈ ਦੇ ਰਹੇ ਨੇ। ਇੱਕ ਰਾਊਂਡ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਜਿਹੜਾ ਸ਼ੀਸ਼ਾ, ਉਸ ਗੱਡੀ ਦੇ ਸ਼ੀਸ਼ੇ ਦੇ ਵਿੱਚ ਲੱਗਿਆ ਹੋਇਆ। ਦੂਸਰਾ ਜਿਹੜਾ ਰਾਊਂਡ ਹੈ ਇੱਕ ਕਹਿ ਸਕਦੇ ਜੋ ਬੰਪਰ ਦੇ ਉੱਪਰ ਕਿਹਾ ਜਾ ਰਿਹਾ ਕਿ ਬੰਪਰ ਦੇ ਉੱਪਰ ਵੀ ਜਿਹੜਾ ਕਿ ਲੱਗਿਆ ਹੋਇਆ ਅਤੇ ਇੱਕ ਜਿਹੜਾ ਰਾਊਂਡ ਫਾਇਰ ਦਾ ਜ਼ਿਕਰ ਹੋ ਰਿਹਾ, ਹਾਲਾਂਕਿ ਉਸ ਨੂੰ ਲੈ ਕੇ ਜਿਹੜਾ ਕਿ ਪੁਲਿਸ ਵੱਲੋਂ ਹਜੇ ਤੱਕ ਕੋਈ ਜਾਣਕਾਰੀ ਤਾਂ ਸਾਹਮਣੇ ਨਹੀਂ ਕੀਤੀ ਜਾ ਰਹੀ, ਪਰ ਸਾਹਮਣੇ ਜਿਹੜਾ ਕਿ ਘਰ ਦੇ ਜਿਹੜਾ ਕਿ ਛੱਤ ਆ ਉੱਥੇ ਵੀ ਇੱਕ ਰਾਊਂਡ ਦਾ ਜਿਹੜਾ ਜ਼ਿਕਰ ਹੋ ਰਿਹਾ, ਛੇ ਤੋਂ ਸੱਤ ਰਾਊਂਡ ਦਾ ਜਿਹੜਾ ਜ਼ਿਕਰ ਹੈ ਇਸ ਪੂਰੇ ਮਾਮਲੇ ਦੇ ਵਿੱਚ ਹੋ ਰਿਹਾ। ਹਾਲਾਂਕਿ ਇਹ ਵਿਅਕਤੀ ਕੌਣ ਸੀਗੇ, ਕੀ ਇਹਨਾਂ ਵੱਲੋਂ ਪਹਿਲਾਂ ਵੀ ਕੋਈ ਧਮਕੀ ਵਗੈਰਾ ਕਹਿ ਸਕਦੇ ਆ ਇਸ ਪਰਿਵਾਰ ਨੂੰ ਦਿੱਤੀ ਗਈ ਸੀ ਜਾਂ ਕਹਿ ਸਕਦੇ ਆ ਅਚਾਨਕ ਹੀ ਇਹਨਾਂ ਵੱਲੋਂ ਜਿਹੜਾ ਹਮਲਾ ਕਰ ਦਿੱਤਾ ਗਿਆ ਸੀਗਾ, ਉਸ ਬਾਬਤ ਹਜੇ ਤੱਕ ਕੋਈ ਜਾਣਕਾਰੀ ਜਿਹੜੀ ਉਹ ਸਾਹਮਣੇ ਨਹੀਂ ਆਈ ਆ, ਪਰ ਪੁਲਿਸ ਵੱਲੋਂ ਜਿਹੜੀ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਦੇਖੋ ਜਿਹੜੇ ਵਿਅਕਤੀ ਇਹ ਆਏ ਸੀਗੇ, ਇਹ ਵਿਅਕਤੀ ਪਰਲੇ ਪਾਸੇ ਆਉਂਦੇ ਨੇ, ਰਾਊਂਡ ਫਾਇਰ ਕਰਦੇ ਨੇ ਅਤੇ ਇਸ ਪਾਸੇ ਦੇ ਜਿਹੜੇ ਕਿ ਇਹ ਫਰਾਰ ਹੋ ਜਾਂਦੇ ਨੇ ਕਹਿ ਸਕਦੇ ਆ। ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਜਿਹੜੀਆਂ ਵੱਖ-ਵੱਖ ਸੀਸੀਟੀਵੀ ਫੁਟੇਜ ਹੈ ਉਹ ਖੰਗਾਲੀਆਂ ਜਾ ਰਹੀਆਂ ਨੇ, ਸੀਸੀਟੀਵੀ ਫੁਟੇਜ ਦੇਖੀ ਜਾ ਰਹੀ ਹੈ ਅਤੇ ਉਹਦੇ ਆਧਾਰ ਦੇ ਉੱਪਰ ਜਿਹੜੀ ਕਿ ਅੱਗੇ ਦੀ ਜਾਂਚ ਪੜਤਾਲ ਆ ਉਹ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੀ ਆਰੰਭ ਕਰ ਦਿੱਤੀ ਗਈ ਆ। ਜੋ ਵੱਖ-ਵੱਖ ਟੀਮਾਂ ਨੇ ਜੋ ਚੰਡੀਗੜ੍ਹ ਪੁਲਿਸ ਦੀਆਂ ਨੇ ਉਹ ਕਹਿ ਸਕਦੇ ਇੱਥੇ ਮੌਕੇ ਤੇ ਪਹੁੰਚ ਚੁੱਕੀਆਂ ਨੇ ਅਤੇ ਉਹਨਾਂ ਵੱਲੋਂ ਇਹ ਚੀਜ਼ ਜਿਹੜੀ ਬਕਾਇਦਾ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਜਿਹੜੇ ਰਾਊਂਡ ਫਾਇਰ ਹੋਏ ਨੇ, ਜਿਹੜੀਆਂ ਗੋਲੀਆਂ ਦੇ ਜਿਹੜੇ ਖੋਲ ਨੇ ਉਹ ਇੱਥੇ ਬਰਾਮਦ ਹੋਏ ਨੇ, ਇਹ ਕਿਹੜੇ ਪਿਸਟਲ ਦੇ ਖੋਲ ਨੇ। ਉਸ ਤੋਂ ਇਲਾਵਾ ਦੂਸਰੇ ਪਾਸੇ ਜੋ ਪੁਲਿਸ ਦੀਆਂ ਟੀਮਾਂ ਨੇ ਉਹਨਾਂ ਵੱਲੋਂ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਵਿਅਕਤੀ ਸੀਗੇ ਇਹ ਕਿੱਥੋਂ ਆਏ ਸੀਗੇ, ਕਿਸ ਵਿਅਕਤੀ ਦੇ ਇਹਨਾਂ ਦੀ ਪਛਾਣ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਸ ਗੈਂਗ ਦੇ ਨਾਲ ਇਹ ਸੰਬੰਧਿਤ ਜਿਹੜੇ ਕਿ ਵਿਅਕਤੀ ਹੈ ਉਹ ਹੋ ਸਕਦੇ ਨੇ। ਤਾਂ ਉਸ ਨੂੰ ਵੇਖਦੇ ਹੋਏ ਜਿਹੜੇ ਕਿ ਸਾਰੇ ਐਂਗਲਾਂ ਤੋਂ ਜਿਹੜੀ ਜਾਂਚ ਪੜਤਾਲ ਹੈ ਉਹ ਕੀਤੀ ਜਾ ਰਹੀ ਹੈ ਅਤੇ ਉਹ ਜਾਂਚ ਪੜਤਾਲ ਜਿਹੜੀ ਪੁਲਿਸ ਵੱਲੋਂ ਕਰਕੇ ਅੱਗੇ ਜਿਹੜੇ ਕਿ ਵਿਅਕਤੀਆਂ ਦੀ ਭਾਲ ਆ ਉਹ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਜੋ ਉਹ ਪੁਲਿਸ ਦੀਆਂ ਟੀਮਾਂ ਨੇ ਉਹਨਾਂ ਵੱਲੋਂ ਵੀ ਜਿਹੜੇ ਅੰਦਰ ਪੂਰੇ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਕੋਈ ਪਹਿਲਾਂ ਕਦੇ ਧਮਕੀ ਵਗੈਰਾ ਉਹਨਾਂ ਨੂੰ ਆਈ ਸੀਗੀ ਜਾਂ ਕਹਿ ਸਕਦੇ ਕੋਈ ਧਮਕੀ ਭਰੀ ਪਹਿਲਾਂ ਕੋਲ ਆਈ ਹੋਵੇ, ਉਹ ਸਭ ਨੂੰ ਲੈ ਕੇ ਜਿਹੜੀ ਕਿ ਜਾਂਚ ਪੜਤਾਲ ਉਹ ਪੁਲਿਸ ਵੱਲੋਂ ਇਸ ਸਮੇਂ ਇੱਥੇ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦਾ ਇਹ ਜਿਹੜਾ ਮਾਮਲਾ ਦੱਸਿਆ ਜਾ ਰਿਹਾ।
ਜੀ, ਤਾਂ ਜੋ ਘਰ ਦੇ ਉੱਤੇ ਫਾਇਰਿੰਗ ਹੋਈ ਹੈ, ਇਸ ਦੇ ਵਿੱਚ ਕੋਈ ਜ਼ਖਮੀ ਹੋਇਆ ਜਾਂ ਕੁਝ ਇਸ ਬਾਰੇ ਕੋਈ ਜਾਣਕਾਰੀ ਤਾਂ ਨਹੀਂ?
ਉਸ ਤੋਂ ਬਾਅਦ ਪਤਾ ਲੱਗਿਆ ਕਿ ਆਖਿਰਕਾਰ ਇੱਥੇ ਜਿਹੜਾ ਹੈਗਾ ਉਹ ਫਾਇਰਿੰਗ ਕੀਤੀ ਗਈ ਹੈ। ਸਵੇਰੇ ਪਰਿਵਾਰ ਪਹੁੰਚੇ, ਕਿਉਂਕਿ ਪਰਿਵਾਰ ਅੰਦਰ ਬਾਹਰ ਸੀਗਾ। ਉਸ ਦੌਰਾਨ ਜਿਹੜਾ ਹੈਗਾ ਪਰਿਵਾਰ ਨੂੰ ਪਤਾ ਲੱਗਿਆ ਕਿ ਜਿਹੜਾ ਹੈ ਇੱਥੇ ਗੋਲੀਆਂ ਚਲਾਈ ਗਈਆਂ, ਜਿਸ ਤੋਂ ਬਾਅਦ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਗਈ। ਇਨਫੋਰਮੇਸ਼ਨ ਦੇਣ ਤੋਂ ਬਾਅਦ ਜਿਹੜਾ ਹੈਗਾ
ਜੀ, ਤਾਂ ਕਮਲ, ਜੋ ਵਪਾਰੀ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ ਤਾਂ ਜਿਹੜੇ ਇੰਨੇ ਰਾਉਂਡ ਫਾਇਰਿੰਗ ਕੀਤੀ ਗਈ ਹੈ, ਤੇ ਇਸ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ, ਕੋਈ ਅਜਿਹੀ ਕੋਈ ਜਾਣਕਾਰੀ?
ਉਸ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਪਰਿਵਾਰ ਦਾ ਪਹਿਲਾਂ ਵੀ ਕਹਿਣਾ ਹੈ ਕਿ ਪਰਿਵਾਰ ਹੈ ਉਹਨਾਂ ਦਾ ਪਹਿਲਾਂ ਵੀ
ਨਹੀਂ, ਦੇਖੋ ਜੋਤੀ, ਹਜੇ ਤੱਕ ਜਿਹੜੀ ਕੋਈ ਕੋਈ ਜਾਣਕਾਰੀ ਇਸ ਬਾਬਤ ਨਹੀਂ ਹੈ ਕਿ ਕੀ ਕਹਿ ਸਕਦੇ ਆ ਕੋਈ ਵਿਅਕਤੀ ਹੈ ਜਿਹੜਾ ਇਸ ਦੇ ਵਿੱਚ ਜ਼ਖਮੀ ਹੋਇਆ ਹੋਵੇ, ਕਿਉਂਕਿ ਜਦੋਂ ਇਹ ਰਾਊਂਡ ਫਾਇਰ ਹੋਏ ਨੇ ਉਦੋਂ ਕਹਿ ਸਕਦੇ ਕੋਈ ਵੀ ਵਿਅਕਤੀ ਜਿਹੜਾ ਬਾਹਰ ਨਹੀਂ ਸੀਗਾ, ਇਹ ਰਾਊਂਡ ਜਿਹੜੇ ਕਿ ਬਾਹਰੋਂ ਹੀ ਫਾਇਰ ਕੀਤੇ ਗਏ ਨੇ, ਤਾਂ ਉਸ ਸਮੇਂ ਦਾ ਜਿਹੜਾ ਇਹ ਵਾਕਿਆ ਦੱਸਿਆ ਜਾ ਰਿਹਾ। ਹਾਲਾਂਕਿ ਇਹ ਕੋਸ਼ਿਸ਼ ਹੋ ਸਕਦੀ ਹੈ ਜਾਂ ਉਹਨਾਂ ਦੀ ਕੋਸ਼ਿਸ਼ ਜਿਹੜੇ ਕਹਿ ਸਕਦੇ ਆ ਵਿਅਕਤੀ ਸੀ ਜਿਹੜੇ ਗੋਲੀਆਂ ਚਲਾਉਣ ਵਾਲੇ ਵਿਅਕਤੀ ਸੀਗੇ ਉਹਨਾਂ ਦੀ ਕੋਸ਼ਿਸ਼ ਹੋ ਸਕਦੀ ਹੈ ਕਿ ਡਰਾਉਣ ਦੀ ਕੋਸ਼ਿਸ਼ ਹੋਵੇ ਜਾਂ ਧਮਕਾਉਣ ਦੀ ਕੋਸ਼ਿਸ਼ ਹੋਵੇ, ਉਸ ਤਰੀਕੇ ਦੇ ਜ਼ਰੀਏ ਇਸ ਵਾਰਦਾਤ ਨੂੰ ਉਹਨਾਂ ਵੱਲੋਂ ਅੰਜਾਮ ਦਿੱਤਾ ਗਿਆ ਹੋਵੇ। ਤਾਂ ਉਸ ਨੂੰ ਲੈ ਕੇ ਜਿਹੜਾ ਕਿ ਹੁਣ ਦੇਖੋ ਕਿਉਂਕਿ ਪਰਿਵਾਰ ਇਸ ਸਮੇਂ ਸੁਰੱਖਿਅਤ ਹੈ, ਪੁਲਿਸ ਵੱਲੋਂ ਜਿਹੜੀ ਕੀ ਇੱਥੇ ਜਿਹੜੇ ਵੱਖ-ਵੱਖ ਟੀਮਾਂ ਨੇ ਉਹ ਇੱਥੇ ਮੌਜੂਦ ਨੇ, ਸੀਸੀਟੀਵੀ ਫੁਟੇਜ ਜਿਹੜੀ ਵੱਖ-ਵੱਖ ਕੈਮਰਿਆਂ ਦੀ ਹੈ ਉਹ ਖੰਗਾਲੀ ਜਾ ਰਹੀ ਹੈ। ਉਸ ਤੋਂ ਇਲਾਵਾ ਜਿਹੜੇ ਇੱਕ ਇੱਕ ਚੀਜ਼ ਹੈ ਜਿਹੜੀ ਕਿ ਉਹ ਬਗੈਰ ਸੀਸੀਟੀਵੀ ਫੁਟੇਜ ਤੋਂ ਉਹ ਜਾਂਚ ਪੜਤਾਲ ਅੱਗੇ ਆਰੰਭ ਕੀਤੀ ਜਾ ਰਹੀ ਹੈ ਕਿ ਇਹ ਵਿਅਕਤੀ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ ਇਹ ਵਿਅਕਤੀ ਕੌਣ ਸੀਗੇ, ਕਿਉਂਕਿ ਰਾਤ ਦਾ ਸਮਾਂ ਸੀਗਾ, ਤਾਂ ਰਾਤ ਦੇ ਸਮੇਂ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਪਹਿਚਾਣ ਕਰਨੀ ਉਹ ਕਿਸੇ ਦੇ ਬਹੁਤ ਔਖੀ ਹੋ ਜਾਂਦੀ ਹੈ। ਤਾਂ ਉਸ ਚੀਜ਼ ਨੂੰ ਵੇਖਦੇ ਹੋਏ ਜਿਹੜੀ ਕਿ ਹਰੇਕ ਐਂਗਲ ਤੋਂ ਜਿਹੜੀ ਕਿ ਇਹ ਜਾਂਚ ਪੜਤਾਲ ਹੈ, ਇਸ ਸਮੇਂ ਪੁਲਿਸ ਦੀਆਂ ਜਿਹੜੀ ਵੱਖ-ਵੱਖ ਟੀਮਾਂ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਤੇ ਜੋ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ ਜਾਂ ਕੋਈ ਪਰਿਵਾਰ ਦਾ ਜਾਂ ਕਿਸੇ ਜੋ ਵਪਾਰੀ ਦੇ ਘਰ ਤੇ ਫਾਇਰਿੰਗ ਹੋਈ ਉਹਨਾਂ ਦੇ ਵੱਲੋਂ ਕੋਈ ਬਿਆਨ ਆਇਆ ਹੋਵੇ ਜਾਂ ਕੋਈ ਅਜਿਹੀ ਕੋਈ ਜਾਣਕਾਰੀ?
ਦੇਖੋ ਜੋਤੀ, ਕਿਉਂਕਿ ਪਰਿਵਾਰ ਵੱਲੋਂ ਹਜੇ ਤੱਕ ਕੋਈ ਵੀ ਬਿਆਨ ਹੈ ਜਿਹੜਾ ਇਸ ਬਾਬਤ ਜਿਹੜਾ ਕਿ ਨਹੀਂ ਦਿੱਤਾ ਗਿਆ ਕਿ ਉਹਨਾਂ ਦੀ ਕੋਈ ਇਹ ਪੁਰਾਣੀ ਰੰਜਿਸ਼ ਵਗੈਰਾ ਹੋਵੇ ਜਾਂ ਕਿਸ ਤਰੀਕੇ ਦੀ ਉਹਨਾਂ ਦੀ ਕੋਈ ਰੰਜਿਸ਼ ਆ, ਉਸ ਬਾਬਤ ਹਜੇ ਕੋਈ ਵੀ ਬਿਆਨ ਹੈ ਜਿਹੜਾ ਉਹ ਪਰਿਵਾਰ ਵੱਲੋਂ ਕਹਿ ਸਕਦੇ ਆ ਨਹੀਂ ਦਿੱਤਾ ਗਿਆ, ਕਿਉਂਕਿ ਹਜੇ ਤੱਕ ਪਰਿਵਾਰ ਸਾਹਮਣੇ ਨਹੀਂ ਆਇਆ, ਮੀਡੀਆ ਦੇ ਸਾਹਮਣੇ ਨਹੀਂ ਆਇਆ, ਉਹਨਾਂ ਵੱਲੋਂ ਕੋਈ ਵੀ ਜਾਣਕਾਰੀ ਅਜਿਹੀ ਨਹੀਂ ਦਿੱਤੀ ਜਾ ਰਹੀ। ਪਰ ਪੁਲਿਸ ਵੱਲੋਂ ਜਿਹੜੀ ਕਿ ਜਾਂਚ ਪੜਤਾਲ ਜ਼ਰੂਰ ਹੈ ਇਸ ਐਂਗਲ ਤੋਂ ਕੀਤੀ ਜਾ ਰਹੀ ਹੈ, ਕਿਉਂਕਿ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਪੁਲਿਸ ਵੱਲੋਂ ਉਹ ਲਗਭਗ ਕੀਤੀ ਜਾ ਰਹੀ ਹੈ। ਵੱਡੇ ਪੱਧਰ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ ਕਿ ਉਹ ਵਿਅਕਤੀ ਜਿਹੜੇ ਗੋਲੀ ਚਲਾ ਕੇ ਗਏ ਨੇ, ਨਕਾਬਪੋਸ਼ ਵਿਅਕਤੀ ਸੀਗੇ, ਉਹ ਫਰਾਰ ਕਿਸ ਪਾਸੇ ਨੂੰ ਹੋਏ, ਤਾਂ ਉਹ ਸਭ ਨੂੰ ਲੈ ਕੇ ਜਿਹੜੀ ਕਿ ਇੱਕ ਇੱਕ ਚੀਜ਼ ਹੈ ਜਿਹੜੀ ਕਿ ਉਹ ਪੁਲਿਸ ਵੱਲੋਂ ਖੰਗਾਲੀ ਜਾ ਰਹੀ ਹੈ। ਸਾਹਮਣੇ ਵਾਲੇ ਪਾਸੇ ਇੱਕ ਜਿਹੜਾ ਕਿ ਉਹਨਾਂ ਨੂੰ ਐਵੀਡੈਂਸ ਆ ਉਹ ਉੱਥੇ ਇਹ ਦਿਖਾਈ ਦੇ ਰਿਹਾ, ਜੋ ਟੀਮ ਹੈ ਜੋ ਜਾਂਚ ਪੜਤਾਲ ਕਰ ਰਹੀ ਹੈ, ਤਾਂ ਉਹਨਾਂ ਵੱਲੋਂ ਉੱਥੇ ਜਿਹੜਾ ਕਿ ਇੱਕ ਨਿਸ਼ਾਨ ਆ ਉਹ ਵੀ ਬਕਾਇਦਾ ਰੂਪ ਦੇ ਵਿੱਚ ਲਗਾਇਆ ਜਾ ਰਿਹਾ। ਕੁਝ ਚਾਰ ਨਿਸ਼ਾਨ ਕਹਿ ਸਕਦੇ ਇਸ ਪਾਸੇ ਲਗਾਏ ਗਏ ਨੇ, ਜਿੱਥੇ ਕਹਿ ਸਕਦੇ ਗੋਲੀਆਂ ਦੇ ਜਿਹੜੇ ਖੋਲ ਨੇ ਇਹ ਬਰਾਮਦ ਹੋਏ ਨੇ। ਦੂਸਰੇ ਜਿਹੜੇ ਨਿਸ਼ਾਨ ਨੇ ਜਿਹੜੇ ਐਵੀਡੈਂਸ ਦੇ ਉਹ ਪਰਲੇ ਪਾਸੇ ਨੇ। ਇਹ ਫਿਲਹਾਲ ਦੀ ਘੜੀ ਐਵੀਡੈਂਸ ਜਟਾਏ ਜਾ ਰਹੇ ਨੇ ਅਤੇ ਉਹਨਾਂ ਜਿਹੜੇ ਨਕਾਬਪੋਸ਼ ਵਿਅਕਤੀਆਂ ਦੀ ਜਿਹੜੀ ਭਾਲ ਆ ਉਹ ਕਹਿ ਸਕਦੇ ਕੀਤੀ ਜਾ ਰਹੀ ਹੈ।
ਜੀ, ਤਾਂ ਵਪਾਰੀ ਦੇ ਘਰ ਤੇ ਫਾਇਰਿੰਗ ਹੋਈ ਹੈ, ਉੱਥੇ ਆਸ-ਪਾਸ ਕੋਈ ਸੀਸੀਟੀਵੀ ਹੋਣਗੇ ਜਿਨ੍ਹਾਂ ਦੇ ਵਿੱਚ ਕੋਈ ਜੋ ਅਣਪਛਾਤੇ ਜੋ ਫਾਇਰਿੰਗ ਕਰਕੇ ਫਰਾਰ ਹੋ ਗਏ ਨੇ, ਉਸ ਦੇ ਵਿੱਚ ਕੋਈ ਕੋਈ ਜੋ ਵੀਡੀਓ ਹੈ ਉਹ ਸਾਹਮਣੇ ਆਈ ਹੋਗੀ ਜਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਹੋਣਗੀਆਂ ਤਸਵੀਰਾਂ?
ਤੈਨੂੰ ਫੋਨ ਕਰਿਆ ਸੀ ਉਸ ਟਾਈਮ ਫੋਨ ਨਹੀਂ ਇਸੇ ਕਰਕੇ ਫੋਨ ਕਰਿਆ।
ਜੀ, ਤਾਂ ਕਮਲ, ਜਾਂ ਵਪਾਰੀ ਦੇ ਘਰ ਤੇ ਫਾਇਰਿੰਗ ਹੋਈ ਹੈ, ਉੱਥੇ ਆਸ-ਪਾਸ ਜਾਂ ਉਹਦੇ ਘਰ ਦੇ ਉੱਤੇ ਜਾਂ ਕੋਈ ਵੀ ਸੀਸੀਟੀਵੀ ਲੱਗੇ ਹੋਣਗੇ ਜਿਸ ਦੇ ਵਿੱਚ ਜੋ ਇਹ ਵਾਰਦਾਤ ਉਹ ਕੈਦ ਹੋਈ ਹੋਏਗੀ?
ਦੇਖੋ ਜੋਤੀ, ਕਿਉਂਕਿ ਜਿਸ ਇਲਾਕੇ ਦੇ ਵਿੱਚ ਇਹ ਘਰ ਹੈ, ਇਸ ਇਲਾਕੇ ਦੇ ਆਸ-ਪਾਸੇ ਕਾਫੀ ਹੱਦ ਤੱਕ ਜਿਹੜੇ ਸੀਸੀਟੀਵੀ ਨੇ ਉਹ ਲੱਗੇ ਹੋਏ ਨੇ। ਸਾਹਮਣੇ ਇੱਕ ਸੀਸੀਟੀਵੀ ਹੈ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਹੀ ਲੱਗਿਆ ਹੋਇਆ, ਉਹ ਸੀਸੀਟੀਵੀ ਦੀ ਫੁਟੇਜ ਹੈ ਜਿਹੜੀ ਕਿ ਉਹ ਕਹਿ ਸਕਦੇ ਦੇਖੀ ਜਾ ਰਹੀ ਹੈ। ਦੂਸਰੇ ਪਾਸੇ ਜਿਹੜੇ ਕਹਿ ਸਕਦੇ ਕੁਝ ਹੋਰ ਸੀਸੀਟੀਵੀ ਨੇ ਜਿਹੜੇ ਕਹਿ ਸਕਦੇ ਆ ਜਿਹੜੇ ਆਂਢ ਗੁਆਂਢ ਦੇ ਘਰਾਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਸੀਸੀਟੀਵੀ ਦੀ ਜਿਹੜੀ ਫੁਟੇਜ ਆ ਉਹ ਖੰਗਾਲੀ ਜਾ ਰਹੀ ਹੈ। ਸਾਹਮਣੇ ਵਾਲੇ ਜਿਹੜੇ ਘਰ ਦੀ ਸੀਸੀਟੀਵੀ ਫੁਟੇਜ ਆ, ਉਹ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਪੁਲਿਸ ਵੱਲੋਂ ਦੇਖੀ ਜਾ ਰਹੀ ਹੈ, ਕਿਉਂਕਿ ਉਸ ਐਂਗਲ ਤੋਂ ਬਕਾਇਦਾ ਰੂਪ ਦੇ ਵਿੱਚ ਸਾਰਾ ਜਿਹੜਾ ਕਿ ਕਹਿ ਸਕਦੇ ਆ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਉਹ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ, ਕਿਸ ਤਰੀਕੇ ਉਹਨਾਂ ਵਿਅਕਤੀਆਂ ਵੱਲੋਂ ਜਿਹੜੇ ਰਾਉਂਡ ਆ ਫਾਇਰ ਕੀਤੇ ਜਾਂਦੇ ਨੇ ਇਹ, ਅਤੇ ਕਿਸ ਤਰੀਕੇ ਉਹ ਵਿਅਕਤੀ ਕਹਿ ਸਕਦੇ ਇੱਥੋਂ ਫਰਾਰ ਹੁੰਦੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਹਿ ਸਕਦੇ ਸਾਹਮਣੇ ਵਾਲੇ ਸੀਸੀਟੀਵੀ ਫੁਟੇਜ ਤੋਂ ਦੇਖੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਜਿਹੜੇ ਕਹਿ ਸਕਦੇ ਆ ਉਹ ਵਿਅਕਤੀ ਕਿਸ ਪਾਸੇ ਨੂੰ ਫਰਾਰ ਹੋਏ, ਕਿਉਂਕਿ ਦੇਖੋ ਜਿਸ ਜਿਸ ਪਾਸੇ ਨੂੰ ਉਹ ਫਰਾਰ ਹੋਏ ਨੇ ਉਸ ਪਾਸੇ ਦੀ ਜਿਹੜੀ ਸਾਰੀ ਸੀਸੀਟੀਵੀ ਫੁਟੇਜ ਆ ਉਹ ਜਿਹੜੀ ਹੈ ਕਹਿ ਸਕਦੇ ਖੰਗਾਲੀ ਜਾ ਰਹੀ ਹੈ ਕਿ ਉਸ ਪਾਸੇ ਉਹ ਕਿੱਧਰ ਕਿੱਧਰ ਅੱਗੇ ਗਏ, ਅਤੇ ਦੂਸਰਾ ਜਿਹੜੀ ਉਹਨਾਂ ਦੀ ਪਹਿਚਾਣ ਕਰਕੇ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਕਿੱਥੋਂ ਦੇ ਨਾਲ ਸੰਬੰਧਿਤ ਨੇ, ਉਸ ਨੂੰ ਲੈ ਕੇ ਵੱਖ-ਵੱਖ ਟੀਮਾਂ ਨੇ ਜਿਹੜੀਆਂ ਉਹ ਬਣਾ ਦਿੱਤੀਆਂ ਗਈਆਂ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਜਾਣਕਾਰੀਆਂ ਆ ਰਹੀਆਂ ਨੇ, ਉਹਨਾਂ ਦੇ ਆਧਾਰ ਦੇ ਉੱਪਰ ਜਿਹੜੀ ਕਿ ਅੱਗੇ ਦੀ ਜਾਂਚ ਪੜਤਾਲ ਆ ਉਹ ਕੀਤੀ ਜਾ ਰਹੀ ਹੈ।
ਜੀ, ਤਾਂ ਜੋ ਤਸਵੀਰਾਂ ਦਿਖਾਈ ਦੇ ਰਹੀਆਂ ਨੇ, ਜੋ ਜੋ ਜਾਂਚ ਕਰ ਰਹੀ ਹੈ ਫੋਰੈਂਸਿਕ ਟੀਮ, ਜਾਂਚ ਦੇ ਲਈ ਉੱਥੇ ਪਹੁੰਚੀ ਹੋਈ ਹੈ।
ਬਿਲਕੁਲ, ਦੇਖੋ, ਕਿਉਂਕਿ ਜੋਤੀ, ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਿਉਂਕਿ ਖਾਸ ਤੌਰ ਤੇ ਇਹ ਜਿਹੜੀਆਂ ਟੀਮਾਂ ਨੇ, ਜਿਹੜੀਆਂ ਜਾਂਚ ਟੀਮਾਂ ਨੇ, ਉਹਨਾਂ ਵੱਲੋਂ ਇਸ ਦੀ ਜਾਂਚ ਬਕਾਇਦਾ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ, ਜਦੋਂ ਵੀ ਇੱਕ ਅਜਿਹਾ ਮੈਟਰ ਸਾਹਮਣੇ ਆਵੇ ਤਾਂ ਸਭ ਤੋਂ ਪਹਿਲਾਂ ਉਸ ਸਮੇਂ ਦੋ ਟੀਮਾਂ ਦੇ ਵਿੱਚ, ਜਿਹੜੇ ਕਿ ਦੋ ਹਿੱਸਿਆਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਆ ਉਹ ਡਿਵਾਈਡ ਹੁੰਦੀ ਹੁੰਦੀ ਹੈ। ਸਭ ਤੋਂ ਪਹਿਲੀ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਮਾਮਲਾ ਜਿਹੜਾ ਕਿ ਪੁਲਿਸ ਵੱਲੋਂ ਵਾਚ ਕਰ ਲਿਆ ਜਾਂਦਾ, ਦੇਖਣ ਤੋਂ ਬਾਅਦ ਜਿਹੜਾ ਕਿ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੂਸਰਾ ਜਿਹੜਾ ਹੁੰਦਾ ਕਿ ਜੋ ਕਿਸੇ ਦੇ ਪੁਲਿਸ ਦੀ ਇੱਕ ਹੋਰ ਟੀਮ ਬਣਦੀ ਆ, ਉਸ ਟੀਮ ਵੱਲੋਂ ਜਿਹੜੀ ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਇੱਕ ਇੱਕ ਜਿਹੜਾ ਐਵੀਡੈਂਸ ਆ ਉਹ ਜਟਾਇਆ ਜਾਂਦਾ ਕਿ ਕਿੱਥੇ ਕਿੱਥੇ ਜਿਹੜੇ ਕਿ ਕਹਿ ਸਕਦੇ ਆ ਉਹਨਾਂ ਨੂੰ ਕੋਈ ਐਵੀਡੈਂਸ ਆ ਉਹ ਬਰਾਮਦ ਹੋ ਰਿਹਾ। ਜਿਸ ਤਰੀਕੇ ਕਹਿ ਸਕਦੇ ਪੁਲਿਸ ਨੂੰ ਕੁਝ ਐਵੀਡੈਂਸ ਨੇ ਸਾਹਮਣੇ ਬਰਾਮਦ ਹੋ ਰਹੇ ਨੇ, ਉਹਨਾਂ ਐਵੀਡੈਂਸ ਦੇ ਆਧਾਰ ਦੇ ਉੱਪਰ ਜਿਹੜੀ ਕਿ ਇੱਕ ਇੱਕ ਜਿਹੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਪੜਤਾਲ ਆ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਜਿਹੜੀ ਪੁਲਿਸ ਦੀਆਂ ਟੀਮਾਂ ਨੇ, ਕਿਉਂਕਿ ਦੇਖੋ ਪਰਿਵਾਰ ਦੇ ਨਾਲ ਉਹਨਾਂ ਦਾ ਲਗਾਤਾਰ ਜਿਹੜਾ ਰਾਬਤਾ ਇਸ ਸਮੇਂ ਬਣਿਆ ਹੋਇਆ ਹੈ, ਪਰਿਵਾਰ ਤੋਂ ਜਿਹੜੀ ਪੁੱਛਗਿੱਛ ਹੈ ਕੀਤੀ ਜਾ ਰਹੀ ਹੈ, ਕਿਉਂਕਿ ਬਿਲਡਰ ਸੀਗੇ ਜਿਨ੍ਹਾਂ ਦਾ ਇਹ ਘਰ ਹੈ ਉਹ ਬਿਲਡਰ ਨੇ ਅਤੇ ਉਹਨਾਂ ਨੂੰ ਕੋਈ ਪਹਿਲਾਂ ਕਦੇ ਕੋਈ ਧਮਕੀ ਵਗੈਰਾ, ਕੋਈ ਫਰੋਤੀ ਦੀ ਕਾਲ ਵਗੈਰਾ ਜਾਂ ਕਹਿ ਸਕਦੇ ਇਸ ਤਰੀਕੇ ਦੀ ਕੋਈ ਜੀ ਅਜਿਹੀ ਪਹਿਲਾਂ ਕਦੇ ਕਾਲ ਆਈ ਹੈ, ਉਸ ਨੂੰ ਲੈ ਕੇ ਜਿਹੜੀ ਪੁੱਛਗਿੱਛ ਹੈ ਉਹ ਪਰਿਵਾਰ ਤੋਂ ਕੀਤੀ ਜਾ ਰਹੀ ਹੈ। ਦੂਸਰੀ ਚੀਜ਼ ਜਿਹੜੀ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕਰਕੇ ਅੱਗੇ ਦੀ ਜਿਹੜੀ ਕਾਰਵਾਈ ਆ ਉਹ ਹੋ ਸਕਦੀ ਹੈ, ਕਿਉਂਕਿ ਦੇਖੋ ਜੇਕਰ ਕੋਈ ਪਹਿਲਾਂ ਕਾਲ ਆਈ ਹੈ, ਧਮਕੀ ਭਰੀ ਕਾਲ ਆਈ ਹੈ, ਤਾਂ ਉਹ ਉਦੋਂ ਮਾਮਲਾ ਕਿ ਪੁਲਿਸ ਦੇ ਧਿਆਨ ਦੇ ਵਿੱਚ ਇਹ ਮਾਮਲਾ ਸੀਗਾ ਜਾਂ ਨਹੀਂ ਸੀਗਾ, ਜਾਂ ਕਿਸੇ ਦੇ ਪਹਿਲਾਂ ਕੋਈ ਅਜਿਹੀ ਕਦੇ ਕਾਲ ਹੈ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ, ਸਿੱਧਾ ਹੀ ਅਟੈਕ ਹੈ ਕਿਸੇ ਵਿਅਕਤੀ ਵੱਲੋਂ ਕਰ ਦਿੱਤਾ ਗਿਆ, ਤੇ ਜੇਕਰ ਡਾਇਰੈਕਟ ਹੀ ਅਟੈਕ ਕੀਤਾ ਗਿਆ ਤਾਂ ਉਸ ਅਟੈਕ ਦੇ ਪਿੱਛੇ ਮਨਸ਼ਾ ਕੀ ਹੈ, ਕਿ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਇਹ ਜਾਂ ਕਹਿ ਸਕਦੇ ਆ ਕਿਸੇ ਤਰੀਕੇ ਕਹਿ ਸਕਦੇ ਜਾਨਲੇਵਾ ਹਮਲਾ ਸੀਗਾ ਕਿ ਇਹ ਸਿੱਧਾ ਉਹਨਾਂ ਦੇ ਘਰ ਦੇ ਉੱਪਰ ਟਾਰਗੇਟ ਕਰਨਾ ਸੀਗਾ। ਪਰ ਉਹ ਜੋ ਹੁਣ ਤੱਕ ਦਾ ਜਿਹੜਾ ਕਿ ਹਮਲਾ ਦਿਖਾਈ ਦੇ ਰਿਹਾ, ਇਸ ਹਮਲੇ ਤੋਂ ਸਿੱਧੇ ਤੌਰ ਤੇ ਇਹ ਲੱਗ ਰਿਹਾ ਕਿ ਇਹ ਇਹ ਜਿਹੜੇ ਵਿਅਕਤੀ ਸੀਗੇ, ਜਿਹੜੇ ਸ਼ੂਟਰ ਸੀ ਜਾਂ ਹਮਲਾਵਰ ਸੀਗੇ, ਇਹਨਾਂ ਵੱਲੋਂ ਸ਼ਾਇਦ ਕਹਿ ਸਕਦੇ ਕੋਈ ਜਾਨੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕਰਦੀ ਕੀਤੀ ਗਈ ਸੀਗੀ, ਕਿਉਂਕਿ ਸਿੱਧੇ ਤੌਰ ਤੇ ਇਹ ਇੱਕ ਡਰੋਨ ਧਮਕਾਉਣ ਦੇ ਤਰੀਕੇ ਦੇ ਜ਼ਰੀਏ ਜਿਹੜੇ ਇੱਥੇ ਪਹੁੰਚੇ ਸੀਗੇ। ਪਰ ਪੁਲਿਸ ਵੱਲੋਂ ਸਾਰੇ ਐਂਗਲਾਂ ਤੋਂ ਜਿਹੜੀ ਜਾਂਚ ਪੜਤਾਲ ਆ ਉਹ ਇਸ ਸਮੇਂ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਵਿਅਕਤੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾ ਸਕੇ ਅਤੇ ਉਹ ਵਿਅਕਤੀ ਕਿਸ ਦੇ ਕਹਿਣ ਦੇ ਉੱਪਰ ਇੱਥੇ ਆਏ ਸੀਗੇ, ਕਿ ਜੇਕਰ ਡਰੋਨ ਧਮਕਾਉਣ ਆਏ ਸੀਗੇ, ਕਿਸ ਗੈਂਗ ਦੇ ਕਹਿਣ ਤੇ ਆਏ ਸੀਗੇ, ਕਿਸ ਗੈਂਗ ਦੇ ਨਾਲ ਉਹ ਸੰਬੰਧਿਤ ਸੀਗੇ, ਉਹ ਸਭ ਨੂੰ ਲੈ ਕੇ ਕਿਸ ਦੇ ਅੱਗੇ ਦੀ ਇਨਵੈਸਟੀਗੇਸ਼ਨ ਹੋਏਗੀ।
ਜੀ ਜੀ ਤਾਂ ਕਮਲ, ਤੁਸੀਂ ਸਾਡੇ ਨਾਲ ਬਣੇ ਰਹੋ, ਥੋੜੀ ਦੇਰ ਦੇ ਵਿੱਚ ਸਾਡੇ ਕੋਲ ਦੁਬਾਰਾ ਤੋਂ ਆਵਾਂਗੇ। ਤਾਂ ਮੋਹਾਲ ਤਾਂ ਚੰਡੀਗੜ੍ਹ ਦੇ ਸੈਕਟਰ ਅਠੱਤੀ ਦਾ ਇਹ ਮਾਮਲਾ ਹੈ ਜਿੱਥੇ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਤੋਂ ਬਾਅਦ।